ਬਦਮਾਸ਼ੀ ਪਹਿਲਾ ਡਰੈਸ ਏ, ਜੇ ਤੁਹਾਡੇ ਨਾਲ ਕੋਈ ਬੰਦਾ ਔਖਾ ਹੋਵੇ, ਉਹਨੂੰ ਕਰੀਂਗੀ ਪਾ ਕੇ ਨਾ ਥੱਲੇ ਮੂੰਹ ਮਤਲਬ ਵੱਢ ਕੇ ਮਾਰੋ, ਮਾਰ ਕੇ ਕੁੱਟ ਕੱਟ ਕੇ ਚੰਗਾ ਦਾ ਪਾੜ ਕੇ, ਆਹੋ, ਫੋਨ ਹੀ ਬੰਦ ਕਰ ਕੇ ਕਿਤੇ ਨਿਕਲ ਜਾਓ।
ਹਾਂ, ਨਹੀਂ, ਜਿੱਦਾਂ ਮੰਨ ਲਾ ਕਿ ਤੂੰ ਕਿਸੇ ਨਾਲ ਔਖਾ।
ਮੈਂ ਵੱਢ ਦੇਣਾ ਫੜ ਕੇ, ਔਖਾ ਹੋਇਆ ਤੇ।
ਕਿ ਜਿੱਦਾਂ ਮੰਨ ਲਾ ਤੈਨੂੰ ਕੋਈ ਚਪੇੜਾਂ ਮਾਰ ਗਿਆ, ਤੂੰ ਕੀ?
ਮੈਂ ਲਾ ਨਪਿਆ ਨੋ ਭਜਾ ਪਰੇ ਯਾਰ ਇਹਨੂੰ।
ਤੂੰ ਤੇ ਇਹਦੇ ਕੋਲ ਡਰੀ ਜਾਂਦਾ।
ਨਹੀਂ, ਨਹੀਂ, ਦੱਸੋ। ਵਾਪਸ।
ਤੂੰ ਬੰਦਾ ਕੀ ਮਾਰਨਾ ਵਾ? ਓਏ, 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 ਲਿੱਤ ਨਾ ਫੇਰੀਂ, ਓ ਲਿੱਤ ਨਾ ਫੇਰੀਂ ਪਿੱਛੋਂ। ਚਲਾ ਇੱਥੇ ਬਹਿ, ਬਹਿ। ਆ ਬਹਿ, ਬਹਿ, ਛੇਤੀ ਦੱਸ ਬਦਮਾਸ਼।
ਪਰਾਂ ਭਜਾ, ਪਰਾਂ, ਪਰਾਂ।
ਕੋਈ ਨਹੀਂ, ਆਉਣੀ ਹੁੰਦੀ ਹੁਣ। ਦੱਸ, ਬਹਿ, ਬਹਿ ਛੇਤੀ।
ਹਾਂਜੀ। ਬਹਿ। ਜਿੱਦਾਂ ਲੜਾਈ ਹੋਵੇ।
ਨਹੀਂ, ਜਿੱਦਾਂ ਲੜਾਈ ਹੋ ਗਈ ਆ, ਤੇਰੇ ਕੋਈ ਚਪੇੜਾਂ ਮਾਰ ਗਿਆ ਤੇ ਫੇਰ ਕੀ ਕਰੇਂਗਾ?
ਮੈਂ ਮੱਥਾ ਹੀ ਮਾਰਨਾ, ਮੱਥੇ ਨਾਲ ਮੱਥਾ।
ਹੋਰ?
ਉਹਨੂੰ ਲੰਮੇ ਪਾ ਕੇ ਚੰਗੀ
ਮੱਥੇ ਨਾਲ ਮੱਥਾ ਪਾ ਕੇ ਕਿੱਥੇ ਕਰ?
ਉਹਨੂੰ ਮੈਂ ਕਰਿੰਗੀ ਪਾ ਕੇ ਨਾ।
ਕਹੀਂ ਨਾ ਤੇਰਾ ਮਸਲਾ, ਨਾ ਮੇਰਾ ਮਸਲਾ।
ਮੈਂ ਬੰਨ੍ਹ ਬੁੰਨ੍ਹ ਕੁੱਟ ਕੱਟ ਕੇ ਜਿਹੜਾ ਪਿੰਡ ਆ, ਮੈਂ ਗੱਡੀ ਪਿੱਛੇ ਲਮਕਾ ਕੇ।
ਗੱਡੀ ਕਿਹੜੀ ਤੇਰੇ ਕੋਲ?
ਗੱਡੀ ਮੇਰੇ ਕੋਲ ਦੂਜੀ ਆ। ਕਿਹੜੀ? ਇੱਕ ਫੋਰਚੂਨਰ ਵਾ ਇੱਕ।
ਬਾਪੂ ਤੇਰਾ ਰੇਹੜਾ ਚਲਾਉਂਦਾ।
ਓ ਮਾਮਾ, ਉਹ ਫੋਰਚੂਨਰ ਵਾ। ਓ ਮਾਮਾ, ਗੱਲ ਸੁਣ ਲੈ ਪਹਿਲਾਂ। ਇੱਕ ਮੇਰੇ ਕੋਲ ਹੈਗਾ ਵਾ ਸਪਲੈਂਡਰ ਵਾ, ਪੁੱਠੀ ਗਲੀ।